ਹੁਣ ਆਪਾਂ ਤਾਂ ਹੁਣ ਪਿੰਡਾਂ 'ਚ ਹਰ ਗੱਲ ਤੇ ਕ- ਮਤਲਬ ਸਮੋਸੇ ਲਿਆਉਣ ਵਾਸਤੇ ਵੀ ਗੱਡੀ ਕੱਢਦੇ ਆ, ਚਾਹ ਸ਼ਹਿਰੋਂ ਸਮੋਸੇ ਫੜ ਲਿਆ, ਕਾਰ ਲੈ ਜਾ। ਸਮੋਸੇ ਪੰਜਾਹ ਰੁਪਈਆਂ ਦੇ ਆਉਂਦੇ ਨੇ, ਤੇਲ ਡੇਢ ਸੌ ਦਾ ਲੱਗ ਜਾਂਦਾ। ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਵਰਤਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਜਿਹੜਾ ਮੈਂ ਤੁਹਾਨੂੰ ਅੱਜ ਇਹ ਗੱਲ ਦੱਸਣ ਆਇਆ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਵੇਂ ਹੁਣ ਪੀਆਰਟੀਸੀ ਦੀਆਂ ਸੱਤ ਸੌ ਪੰਜ ਬੱਸਾਂ ਪੀਆਰਟੀਸੀ ਦੀਆਂ, ਛੇ ਸੌ ਛੇ ਬੱਸਾਂ ਪਨ ਬੱਸ ਦੀਆਂ, ਤੇਰਾਂ ਸੌ ਗਿਆਰਾਂ ਬੱਸਾਂ ਸਰਕਾਰ ਵੀ ਪਾਊਗੀ, ਸਰਕਾਰ ਦੀਆਂ ਬੱਸਾਂ ਵੀ ਆਉਣਗੀਆਂ, ਤਾਂ ਕਿ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਜ਼ਿਆਦਾ ਯੂਜ਼ ਕਰਨ ਲੋਕ। ਹੁਣ ਆਪਾਂ ਤਾਂ ਹੁਣ ਪਿੰਡਾਂ 'ਚ ਹਰ ਗੱਲ ਤੇ ਕ- ਮਤਲਬ ਸਮੋਸੇ ਲਿਆਉਣ ਵਾਸਤੇ ਵੀ ਗੱਡੀ ਕੱਢਦੇ ਆ, ਚਾਹ ਸ਼ਹਿਰੋਂ ਸਮੋਸੇ ਫੜ ਲਿਆ, ਕਾਰ ਲੈ ਜਾ। ਸਮੋਸੇ ਪੰਜਾਹ ਰੁਪਈਆਂ ਦੇ ਆਉਂਦੇ ਨੇ, ਤੇਲ ਡੇਢ ਸੌ ਦਾ ਲੱਗ ਜਾਂਦਾ। ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਨੂੰ ਵਰਤਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਜਿਹੜਾ ਬਾ- ਜਿੱਥੇ ਛੋਟੇ ਛੋਟੀਆਂ ਬਚਤਾਂ ਹੁੰਦੀਆਂ, ਉੱਥੇ ਨਾਲ ਨਾਲ ਜਿਹੜਾ ਅਹ, ਸਰਕਾਰਾਂ ਦੇ ਵੀ ਰੈਵਨਿਊ ਆਉਂਦੇ ਨੇ, ਪਲੱਸ ਰੋਜ਼ਗਾਰ ਦੇ ਸਾਧਨ ਪੈਦਾ ਹੁੰਦੇ ਨੇ। ਸੋ ਇਸ ਕਰਕੇ ਅੱਜ ਜਿਹੜਾ ਜਿਵੇਂ ਹੁਣ ਦਿੱਲੀ ਦਾ ਪੋਲੂਸ਼ਨ ਹੈ, ਹੁਣ ਉਹ ਕਹਿੰਦੇ ਪ- ਪ- ਦੋ ਹਜ਼ਾਰ ਅਠਾਰਾਂ ਦੀਆਂ ਰਜਿਸਟਰਡ ਗੱਡੀਆਂ ਪ- ਉੱਥੇ ਦਿੱਲੀ 'ਚ ਨਹੀਂ ਵੜ ਸਕਦੀਆਂ ਜੀ, ਫਲਾਨਾ ਸਰਟੀਫਿਕੇਟ ਲਓ, ਫਲਾਨਾ ਲਓ, ਫਲਾਨਾ ਲਓ। ਸੋ ਇਸ ਕਰਕੇ ਅੱਜ ਦੁਨੀਆ ਜਿਹੜੀ ਹੈ ਉਹ ਗ੍ਰੀਨ ਐਨਰਜੀ ਵੱਲ ਜਾ ਰਹੀ ਹੈ, ਕਲਾਈਮੇਟ ਨੂੰ ਬਚਾਉਣਾ ਵੀ ਹੈ ਨਾਲ ਨਾਲ। ਤੇ ਬਾਕੀ ਜਿਹੜੀਆਂ ਤੁਹਾਡੀਆਂ ਮੰਗਾਂ ਨੇ, ਜਿਵੇਂ ਕੇਂਦਰ ਸਰਕਾਰ ਨਾਲ ਮੰਗਾਂ ਨੇ, ਉਹ ਵੀ ਹੈ ਜਿਹੜੀਆਂ ਅਸੀਂ ਉਹਨਾਂ ਕੋਲੇ ਰੱਖਾਂਗੇ। ਬਾਕੀ ਪੰਜਾਬ ਸਰਕਾਰ ਵੱਲੋਂ ਪਟਿਆਲਾ, ਜਲੰਧਰ, ਲੁਧਿਆਣਾ, ਬਠਿੰਡਾ ਤੇ ਸੰਗਰੂਰ ਦੇ ਜਿਹੜੇ ਬੱਸ ਅੱਡੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਧੁਨਿਕੀਕਰਨ ਕਰ ਰਹੇ ਹਾਂ। ਸ਼ਾਨਦਾਰ ਉੱਥੇ ਬੈਠਣ ਵਾਸਤੇ ਵੇਟਿੰਗ ਰੂਮ, ਉੱਥੇ ਪਾਣੀ ਦਾ ਪ੍ਰਬੰਧ, ਉੱਥੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਉੱਥੇ ਨਾਲ ਦਵਾਈਆਂ ਦਾ ਹਰ ਵਕਤ ਪ੍ਰਬੰਧ, ਉੱਥੇ ਡਾਕਟਰ ਦਾ ਪ੍ਰਬੰਧ, ਨਾਲ ਬਾਥਰੂਮ ਬਹੁਤ ਸ਼ਾਨ ਸਾਫ਼ ਸੁਥਰੇ ਹੋਣ ਤਾਂ ਕਿ, ਔਰ ਨਾਲ ਨਾਲ ਟਿਕਟਾਂ ਵਾਸਤੇ ਵੀ ਐਪ ਬਣਾਈ ਹੈ। ਤੁਸੀਂ ਟਿਕਟਾਂ ਘਰੋਂ ਵੀ ਲੈ ਕੇ ਲੈ ਕੇ ਤੁਰ ਸਕਦੇ ਹੋ, ਜਿਵੇਂ ਜਹਾਜ਼ਾਂ ਦੀਆਂ ਜਾਂ ਟ੍ਰੇਨਾਂ ਦੀਆਂ ਹੁੰਦੀਆਂ, ਤੇ ਉੱਥੇ ਵੀ ਜਾ ਕੇ ਮਸ਼ੀਨਾਂ ਲੱਗੀਆਂ ਹੋਣਗੀਆਂ, ਉੱਥੋਂ ਟਿਕਟ ਕੱਢ ਲਓ। ਸੋ ਜੋ ਜ਼ਮਾਨੇ ਦੇ ਮੁਤਾਬਕ ਟੈਕਨੋਲੋਜੀ ਆਉਂਦੀ ਜਾਂਦੀ ਹੈ, ਪੰਜਾਬ ਜਿਹੜਾ ਹਮੇਸ਼ਾ ਟੈਕਨੋਲੋਜੀ ਦੇ ਨਾਲ ਚੱਲਿਆ। ਪੰਜਾਬ ਸਮੇਂ ਦਾ ਹਾਣੀ ਬਣ ਕੇ ਚੱਲਦਾ ਹੈ, ਇਸੇ ਕਰਕੇ ਪੰਜਾਬ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ। ਸੋ ਆਪਾਂ ਪੰਜਾਬ ਸਮੇਂ ਦੇ ਹਾਣੀ ਬਣਨਾ। ਤੇ ਤੁਹਾਨੂੰ ਬਹੁਤ ਬਹੁਤ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਤੁਸੀਂ ਇਸ ਮ- ਜੇ ਕੋਈ ਕਿਸੇ ਨੇ ਪਰਮਿਟ ਲੈਣਾ ਹੈ ਤਾਂ ਕੋਈ ਵੀ ਬੰਦਾ ਅਪਲਾਈ ਕਰ ਸਕਦਾ ਹੈ। ਮਾਵਾਂ ਭੈਣਾਂ ਆਪਣੇ ਨਾਂ ਤੇ ਕਰ ਸਕਦੀਆਂ ਨੇ, ਕੋਈ ਬੇਰੁਜ਼ਗਾਰ ਮੁੰਡਾ ਉਹ ਆਪਣੇ ਨਾਂ ਤੇ ਕਰ ਸਕਦਾ ਹੈ। W W W dot Punjab transport dot O R G ਜਾਂ ਫਿਰ ਆਰਟੀਏ ਦਫ਼ਤਰ ਦੇ ਵਿੱਚ ਜੇ ਤੁਹਾਨੂੰ ਵੀ ਕੋਈ ਪੁੱਛਣ ਆਉਂਦਾ ਵੀ ਕਿਵੇਂ ਲਿਆ ਪਰਮਿਟ, ਜ਼ਰੂਰ ਦੱਸਿਓ, ਦੱਸ ਦਿਓ, ਕਿਉਂਕਿ ਹਰੇਕ ਨੂੰ ਹੱਕ ਹੈ ਜੀ ਕੰਮ ਕਰਨਾ। ਅਹ, ਜਿਹੜਾ ਉਹ ਆਪਾਂ ਗੁਰੂ ਸਾਹਿਬ ਨੇ ਕਿਹਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਾਨੂੰ ਹੋਕਾ ਦਿੱਤਾ। ਸੋ ਅਸੀਂ ਨਾਲ ਇਹ ਵੀ ਹੈ ਕਿ ਕਿਸੇ ਦੀ ਕੋਈ ਮੋਨੋਪੋਲੀ ਨਹੀਂ ਹੋਣੀ ਚਾਹੀਦੀ, ਹਰੇਕ ਨੂੰ ਕੰਮ ਕਰਨ ਦਾ ਅਧਿਕਾਰ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ ਕਿਹਾ ਇੱਥੇ ਕਿ ਅਸੀਂ ਤਾਂ ਸੋਚ ਹੀ ਨਹੀਂ ਸਕਦੇ ਸੀਗੇ ਜੀ ਵੀ ਇਸ ਉਮਰ 'ਚ ਕੀ ਕਰਾਂਗੇ ਹੁਣ ਫਿਰ, ਕਿਉਂਕਿ ਆਉਣ ਹੀ ਨਹੀਂ ਦਿੰਦੇ ਨਵਿਆਂ ਨੂੰ ਤਾਂ, ਨਵਿਆਂ ਨੂੰ ਤਾਂ ਵੜਨ ਨਹੀਂ ਦਿੰਦੇ, ਕਿਸੇ ਫੀਲਡ 'ਚ ਵੀ ਨਹੀਂ ਵੜਨ ਦਿੰਦੇ ਵੀ ਨਵਾਂ ਨਹੀਂ ਜੀ, ਹੁਣ ਇਹੀ ਰਵਾਂਗੇ ਬਸ ਆਹੀ ਜਿਹੜੇ ਆ ਗਏ। ਅਸੀਂ ਹੁਣ ਇੱਕ ਸ਼ਰਤ ਖਤਮ ਕੀਤੀ ਹੈ, ਹਰੇਕ ਸੈਕਟਰ 'ਚ ਕੀਤੀ ਹੈ, ਹੈਲਥ 'ਚ ਵੀ, ਕਿਸੇ ਸੜਕਾਂ ਦੇ ਠੇਕੇ ਲੈਣੇ ਨੇ, ਪੁਲਾਂ ਦੇ ਠੇਕੇ ਲੈਣੇ ਨੇ, ਸਕੂਲ ਬਣਾਉਣ ਦਾ, ਹਸਪਤਾਲ ਬਣਾਉਣ ਦਾ ਠੇਕੇ। ਉਹਦੇ 'ਚ ਪਹਿਲਾਂ ਕੀ ਸੀਗਾ ਜੀ ਕਿ ਕੈਬਨਿਟ ਦੇ ਵਿੱਚ ਅਸੀਂ ਫੈਸਲਾ ਕੀਤਾ ਹੁਣੀ ਹਜੇ ਪਿਛਲੇ ਮਹੀਨੇ ਦੀ ਤੀਹ ਤਰੀਕ ਨੂੰ ਫੈਸਲਾ ਕੀਤਾ ਕਿ ਜੀ ਇੰਨੇ ਕਰੋੜ ਰੁਪਏ ਦੀ ਟਰਨਓਵਰ ਚਾਹੀਦੀ ਹੈ ਜੇ ਆਹ ਠੇਕੇ ਲੈਣੇ ਨੇ, ਤੇ ਇੰਨਾ ਤੁਹਾਡਾ ਤਜਰਬਾ ਚਾਹੀਦਾ। ਉਹ ਤਾਂ ਬਣਾਈ ਇਸ ਕਰਕੇ ਨੇ ਵੀ ਆਹ ਦੋ ਤਿੰਨ ਕੰਪਨੀਆਂ ਟੈਂਡਰ ਭਰਨ ਬਸ। ਉਹ ਦੋ ਤਿੰਨ ਕੰਪਨੀਆਂ ਆਪਸ ਚ ਮਿਲ ਲੈਂਦੀਆਂ, ਇੱਧਰਲਾ ਪਾਸਾ ਤੂੰ ਲੈ ਲੈ, ਇੱਧਰਲਾ ਮੈਂ ਲੈ ਲੈਣਾ, ਇੰਨਾ ਪਾ ਦਿੰਨੇ ਆ। ਹੁਣ ਜੇ ਕਿਸੇ ਨੂੰ ਤੁਸੀਂ ਟੈਂਡਰ 'ਚ ਵਾੜੋਗੇ ਨਹੀਂ, ਤਜਰਬਾ ਕਿਵੇਂ ਹੋਊਗਾ ਜੀ? ਜੇ ਤੁਸੀਂ ਉਹਨੂੰ ਕੰਮ ਹੀ ਨਹੀਂ ਦਿਓਗੇ, ਉਹਦੇ ਕੋਲ ਟਰਨਓਵਰ ਕਾਹਦੀ ਆਊਗੀ ਜੀ ਪੈਸਿਆਂ ਦੀ? ਮੈਂ ਕਿਹਾ ਵੀ ਇਹ ਦੋਨੇ ਕਲੌਜ਼ ਹਟਾ ਦੇ, ਇਹ ਦੋਨੇ ਕਲੌਜ਼ ਚੱਕ ਦੇ। ਨਾ ਤਜਰਬੇ ਦੀ ਲੋੜ ਹੈ, ਨਾ ਕੋਈ ਪੈਸੇ ਦੀ ਵੀ ਇੰਨੇ ਪੈਸੇ ਕਮਾਏ ਹੋਣੇ ਚਾਹੀਦੇ ਤੁਹਾਡੇ। ਸਿਰਫ ਕੁਆਲਿਟੀ ਚੈੱਕ ਕਰਾਂਗੇ ਵੀ ਜੇ ਕੋਈ ਦਵਾਈਆਂ ਸਪਲਾਈ ਕਰਨਾ ਚਾਹੁੰਦਾ ਸਰਕਾਰ ਨੂੰ ਮੁਹੱਲਾ ਕਲੀਨਿਕਾਂ ਵਾਸਤੇ, ਹਸਪਤਾਲਾਂ ਵਾਸਤੇ, ਕੰਪਨੀ ਉਹਦੀ ਨਵੀਂ ਹੈ, ਦਵਾਈਆਂ ਦੀ ਕੁਆਲਿਟੀ 'ਚ ਕੋਈ ਘਾਟ ਨਹੀਂ ਹੋਣੀ ਚਾਹੀਦੀ। ਬਾਕੀ ਤਜਰਬਾ ਜਾਂ ਕੋਈ ਟਰਨਓਵਰ ਇੰਨੇ ਕਰੋੜ ਦੀ, ਉਹਦੀ ਕੋਈ ਪ੍ਰੋਬਲਮ ਨਹੀਂ ਹੈ। ਤਾਂ ਫਿਰ ਨਵੇਂ ਆ ਹੀ ਨਹੀਂ ਸਕਦੇ ਜੀ। ਫਿਰ ਜੇ ਨਵੇਂ ਆਉਣਗੇ, ਟੈਂਡਰਾਂ 'ਚ ਮੁਕਾਬਲਾ ਹੋਊਗਾ ਤਾਂ ਲੋਕਾਂ ਨੂੰ ਫਾਇਦਾ ਹੋਊਗਾ, ਕਿਉਂਕਿ ਹਰੇਕ ਕਹੂਗਾ ਮੈਂ ਟੈਂਡਰ ਘੱਟ ਤੋਂ ਘੱਟ ਦਾ ਦੇਵਾਂ ਤਾਂ ਕਿ ਮੈਨੂੰ ਠੇਕਾ ਮਿਲ ਜੇ, ਤਾਂ ਫਿਰ ਦਵਾਈਆਂ ਸਸਤੀਆਂ ਹੋ ਜਾਣਗੀਆਂ। ਕਹਿੰਦੇ ਜੀ ਐਂ ਇਹਨਾਂ ਕੋਲੇ ਤਜਰਬਾ ਹੈ। ਮੈਂ ਕਿਹਾ ਫਿਰ ਐਂ ਕਰੋ, ਫਿਰ ਇਸ ਹਿਸਾਬ ਨਾਲ ਤਾਂ ਫਿਰ ਮੈਂ ਵੀ ਪਹਿਲੀ ਵਾਰ ਮੁੱਖ ਮੰਤਰੀ ਹਾਂ, ਮੈਂ ਵੀ ਨਹੀਂ ਫੈਸਲਾ ਲੈ ਸਕਦਾ, ਮੇਰੇ ਕੋਲ ਤਜਰਬਾ ਨਹੀਂ ਹੈਗਾ। ਆਹ ਸਾਰੀ ਕੈਬਨਿਟ ਜਿਹੜੀ ਹੈ ਇਹ ਵੀ ਪਹਿਲੀ ਵਾਰ ਮੰਤਰੀ ਬਣੇ ਨੇ, ਇਸ ਹਿਸਾਬ ਨਾਲ ਤਾਂ ਤੁਹਾਡੀ ਕੈਬਨਿਟ ਹੀ ਫਿਰ ਤੁਸੀਂ ਵਿੱਚੋਂ ਕੱਢ ਦੋਗੇ ਇਸ ਹਿਸਾਬ ਨਾਲ ਤਾਂ। ਤੁਸੀਂ ਦੁਖੀ ਤਾਂ ਤਜਰਬੇ ਵਾਲਿਆਂ ਤੋਂ ਆ, ਉਹਨਾਂ ਕੋਲ ਤਜਰਬਾ ਹੈ ਬਸ। ਤਜਰਬੇ ਵਾਲਿਆਂ ਦੇ ਤਜਰਬਿਆਂ ਨੇ ਤਾਂ ਮਾਰਿਆ ਪੰਜਾਬ ਹੁਣ ਤੱਕ। ਸੋ ਇਸ ਕਰਕੇ ਮੈਂ ਕਿਹਾ ਵੀ ਅਸੀਂ ਵੀ ਨਵੇਂ ਆ ਤੇ ਅਸੀਂ ਹੁਣ ਆ ਗਏ, ਹੁਣ ਤਜਰਬੇਕਾਰ ਹੋ ਗਏ ਅਸੀਂ।